ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਧ ਸੰਗਤ ਡੱਲ ਨਗਰ ਦੇ ਸੰਯੋਗ ਦੇ ਨਾਲ ਮਹਾਰਾਜ ਦਾ ਬਾਬੇ ਤੱਲਣ ਬਾਠ ਦਾ ਦਰਬਾਰ ਤਿਆਰ ਕੀਤਾ ਜਾ ਰਿਹਾ ਹੈ। ਜੋ ਦਰਬਾਰ ਤਿਆਰ ਕੀਤਾ ਜਾ ਰਿਹਾ, ਜਿੰਨੀ ਸੰਗਤ ਨੇ ਪਹਿਲਾਂ ਵੀ ਤਿਲ ਫੁੱਲ ਭੇਟਾ ਕੀਤਾ ਹੈ ਜਾਂ ਬਾਹਰੋਂ ਸੰਗਤਾਂ ਨੇ ਪਾਇਆ ਹੈ, ਜਿਹੜੇ ਅਕਾਊਂਟਾਂ ਦੇ ਵਿੱਚ ਮੰਨ ਲਓ ਬਾਹਰ ਇੱਕ ਦੋ ਅਕਾਊਂਟ ਨੰਬਰ ਦਿੱਤੇ ਗਏ ਆ, ਉਹਨਾਂ ਦੇ ਵਿੱਚੋਂ ਬੰਦ ਕਰਕੇ ਹੁਣ ਇਹ ਜਿਹੜੀ ਨਵੀਂ ਕਮੇਟੀ ਆ, ਜਿਹੜਾ ਮਹਾਰਾਜ ਦੇ ਘਰ ਦਾ ਕਾਰਜ ਕਰਨ ਰਹੇ ਆ, ਉਹਨਾਂ ਦਾ ਅਕਾਊਂਟ ਨੰਬਰ ਦਿੱਤਾ ਜਾਊਗਾ। ਤੇ ਜਿਹੜੇ ਇੱਥੋਂ ਵਾਲੇ ਵੀਰ ਆ, ਉਹ ਸਿੱਧੀ ਵੀ ਇੱਥੇ ਮੰਨ ਲਓ ਸੇਵਾ ਘਲਾ ਸਕਦੇ ਆ, ਸਰੀਆ, ਬਜਰੀ, ਰੇਤ ਜੋ ਵੀ। ਤੇ ਬਾਹਰਲੇ ਭਰਾ ਜਿਹੜੇ ਆ, ਉਹ ਅਕਾਊਂਟ ਦੇ ਵਿੱਚ ਜਿਹੜਾ ਨੰਬਰ ਨਵਾਂ ਦਵਾਂਗੇ, ਉਸੇ ਦੇ ਵਿੱਚ ਹੀ ਪਾਉਣ।
ਹਾਂ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਉਹ ਭਰਾ ਫੌਜੀ ਆ ਬਾਹਰ ਜਾਂ ਸਾਡੇ ਭਰਾ ਬਾਹਰ ਗਏ ਆ, ਵਿਦੇਸ਼ਾਂ 'ਚ ਗਏ ਆ, ਇਹ ਉਹਨਾਂ ਦਾ ਸੰਯੋਗ ਵੀ ਅੱਗੇ ਸਾਨੂੰ ਹੋਰ ਬਾਹਰੋਂ ਹੋਰ ਦੂਸਰਿਆਂ ਨਗਰਾਂ ਤੋਂ ਸੰਯੋਗ ਮਿਲਿਆ ਹੈ। ਤੇ ਇਹ ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਜਿਹੜਾ ਅਕਾਊਂਟ ਤੁਹਾਨੂੰ ਹੁਣ ਦੇਵਾਂਗੇ ਅਸੀਂ, ਉਹ ਅਕਾਊਂਟ ਦੇ ਵਿੱਚ ਹੀ ਪਾਉਣੇ ਆ, ਕਿਉਂਕਿ ਜੇ ਤੁਸੀਂ ਇੱਥੇ ਇਸੇ ਅਕਾਊਂਟ 'ਚ ਪਾਉਂਦੇ ਜੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਜੋ ਵੀ ਤੁਸੀਂ ਤਿਲ ਫੁੱਲ ਘਲਾਓਗੇ ਤੇ ਅਸੀਂ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇੱਧਰ ਕਰਾਇਆ।